ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਸੂਟ ਕਟਿੰਗ ਕਰਾਂਗੇ ਵੱਡੇ ਪਨੇ ਦਾ, ਭਾਰੀ ਨਾਪ ਦਾ, ਤੇ ਉਹਦੇ ਵਿੱਚ ਮੈਂ ਤੁਹਾਨੂੰ ਦੱਸੂੰਗੀ ਵੀ ਜਿਹੜਾ ਸਲਵਾਰ ਦਾ ਕੱਪੜਾ ਕਿਵੇਂ ਕੱਢੀਏ, ਕਿਉਂਕਿ ਕੁੜਤੀ ਦਾ ਕੱਪੜਾ ਤਾਂ ਨੋਰਮਲ ਹੁੰਦਾ ਜੀ, ਉਹਦੀਆਂ ਬਾਹਾਂ ਤੇ ਲੰਬਾ ਘੇਰਾ ਬਣੀ ਜਾਂਦਾ ਗਾ ਵੱਡੇ ਪਨੇ 'ਚੋਂ ਤੇ ਲੰਬਾਈ ਹੋ ਜਾਂਦੀ ਹੈ, ਪਰ ਆਪਾਂ ਨੂੰ ਕੁੰਦੇ ਕਟਿੰਗ ਕਰਨ ਦਾ ਤੇ ਪੱਲੇ ਕਿਵੇਂ ਕੱਢਣੇ ਨੇ ਉਹਦਾ ਬਹੁਤ ਦਿੱਕਤ ਆਉਂਦੀ ਹੈ। ਸਾਰਿਆਂ ਤੋਂ ਪਹਿਲਾਂ ਤਾਂ ਜੀ ਆਪਾਂ ਆਈਡੀਆ ਲੈ ਲਾਂਗੇ ਕੱਪੜੇ ਦਾ। ਜਿਵੇਂ ਆਪਾਂ ਨੇ ਲੰਬਾਈਆਂ ਲੈ ਲਈਆਂ ਵੀ ਕਿੰਨੇ ਇੰਚ ਆਪਾਂ ਨੇ ਕੁੜਤੀ ਦੀ ਲੰਬਾਈ, ਇਹਨਾਂ ਦੀ ਕੁੜਤੀ ਦੀ ਜਿਹੜੀ ਲੰਬਾਈ ਆ ਉਹ ਵੀ ਕਾਫੀ ਹੈ ਜੀ, ਜਿਵੇਂ ਪੰਤਾਲੀ ਇੰਚ ਇਹਨਾਂ ਨੇ ਲੰਬਾਈ ਹੈਗੀ ਤੇ ਆਪਾਂ ਅਠਤਾਲੀ ਜਾਂ ਸਾਢੇ ਅਠਤਾਲੀ ਇੰਚ ਇਹਦੀ ਲੰਬਾਈ ਤਾਰਨੀ ਹੈਗੀ। ਇਸ ਤੋਂ ਬਾਅਦ ਆਪਾਂ ਤਾਂ ਨਾਪਾਂਗੇ ਜੀ ਜਿਹੜੇ ਆਪਣੇ ਕੁੰਦੇ ਹੁੰਦੇ ਨੇ, ਵੀ ਸਲਵਾਰ ਦੇ ਜਿਹੜੇ ਕੁੰਦੇ ਹੁੰਦੇ ਨੇ ਉਹ ਨਾਪਾਂਗੇ, ਉਹ ਰੱਖਣੇ ਨੇ ਜੀ ਆਪਾਂ ਤੀਹ ਇੰਚ ਲੰਬਾਈ ਕੁੰਦੇ ਦੀ ਰੱਖਣੀ ਹੈ। ਆਪਾਂ ਨੂੰ ਬੱਤੀ ਇੰਚ ਤੱਕ ਕੱਪੜਾ ਚਾਹੀਦਾ ਗਾ ਜੇ ਤਾਂ ਸਿੰਗਲ 'ਚ ਕੱਟਣਾ ਗਾ, ਕਿਉਂਕਿ ਥੋੜ੍ਹੀ ਜਿਹੀ ਤਾਂ ਫਿਰ ਆਪਾਂ ਝੋਲੀ ਇਹਦੇ ਵਿੱਚੋਂ ਕੱਢ ਲਾਂਗੇ, ਅਤੇ ਆਪਾਂ ਨੂੰ ਫਿਰ ਡਬਲ ਤੀਹ ਇੰਚ ਕੱਪੜਾ ਚਾਹੀਦਾ ਜੀ ਗੋਡਿਆਂ ਲਈ, ਸਲਵਾਰ ਦੇ ਪੱਲਿਆਂ ਲਈ। ਸਲਵਾਰ ਦੇ ਪੱਲਿਆਂ ਦੀ ਸਾਈਡ ਤੋਂ ਆਪਾਂ ਬੈਲਟ ਤਾਰ ਸਕਦੇ ਹਾਂ। ਇਸ ਤੋਂ ਅੱਗੇ ਜੀ ਆਪਣੇ ਕੋਲ ਬਚਦਾ ਗਾ ਵੀ ਮੂਰੀਆਂ ਦੇ ਬਾਹਾਂ ਦਾ ਅਤੇ ਬੈਲਟ ਦਾ ਕੱਪੜਾ, ਇਹ ਆਪਣੇ ਕੋਲ ਥੋੜ੍ਹਾ ਜਿਹਾ ਘੱਟ ਬਚ ਰਿਹਾ ਜੀ। ਇਸ ਲਈ ਆਪਾਂ ਇਸ ਤਰੀਕੇ ਨਾਲ ਨਹੀਂ ਕਟਿੰਗ ਕਰਾਂਗੇ, ਆਪਾਂ ਹੋਰ ਤਰੀਕਾ ਵਰਤਾਂਗੇ। ਇਹ ਦੋ ਤਰੀਕੇ ਤੁਹਾਨੂੰ ਮੈਂ ਦੱਸ ਰਹੀ ਹਾਂ। ਜੇ ਦੇਖੋ ਇਹਨਾਂ ਦੀ ਹੁਣ ਉੱਨੀ ਇੰਚ ਬਾਹਾਂ ਨੇ, ਉੱਨੀ ਇੰਚ ਪੂਰਾ ਕੱਪੜਾ ਉਤਰ ਰਿਹਾ, ਜਾਂ ਤਾਂ ਆਪਾਂ ਨੂੰ ਥੋੜ੍ਹਾ ਜਿਹਾ ਐਡਜਸਟ ਕਰਨਾ ਪਊਗਾ ਜਾਂ ਫਿਰ ਆਪਾਂ ਤਰੀਕਾ ਹੋਰ ਵਰਤੀਏ। ਹੁਣ ਆਪਾਂ ਤਰੀਕਾ ਵਰਤਣਾ ਗਾ, ਪਹਿਲਾਂ ਆਪਾਂ ਨੇ ਜਿਹੜੀ ਕੁੜਤੀ ਦੀ ਪੱਲਾ ਗਾ ਅਠਤਾਲੀ ਇੰਚ ਉਹ ਤਾਰਾਂਗੇ ਜੀ। ਉਹ ਤਾਰਨ ਤੋਂ ਬਾਅਦ, ਕਿਉਂਕਿ ਅਠਤਾਲੀ ਇੰਚ ਜਿਹੜੀ ਲੰਬਾਈ ਆਪਾਂ ਨੇ ਤਾਰ ਲਈ, ਉਹਦੇ ਵਿੱਚ ਉਹਨਾਂ ਦਾ ਸਤਾਈ ਤੀਹ ਇੰਚ ਦਾ ਫੇਰ ਹੈ ਇਸ ਸੂ ਸੂਟ ਦਾ ਡਬਲ ਕਰਕੇ ਵੀ ਕੱਪੜੇ ਦਾ, ਇਹ 'ਚੋਂ ਉਹਦਾ ਉਹਨਾਂ ਦਾ ਆਰਾਮ ਨਾਲ ਸਤਾਈ ਇੰਚ ਦਾ ਜਿਹੜਾ ਘੇਰ ਵਾਲੀ ਕਮੀਜ਼ ਤਿਆਰ ਹੋ ਜੂਗੀ। ਇਹਦੇ ਵਿੱਚੋਂ ਆਪਾਂ ਲੰਬਾਈ ਪੰਤਾਲੀ ਪਲੱਸ ਸਾਢੇ ਤਿੰਨ ਇੰਚ ਵੱਧ ਤਾਰ ਕੇ ਸਾਢੇ ਅਠਤਾਲੀ ਲੰਬਾਈ ਤਾਰ ਲਾਂਗੇ ਕੁੜਤੀ ਦੀ। ਉਹ ਪੱਲਾ ਸਾਰਿਆਂ 'ਚੋਂ ਪਹਿਲਾਂ ਆਪਾਂ ਤਾਰ ਕੇ ਸਾਈਡ 'ਤੇ ਰੱਖ ਦਾਂਗੇ ਜੀ। ਕਾਟਾਂ ਦੀ ਵੀਡੀਓ ਮੈਂ ਤੁਹਾਡੇ ਨਾਲ ਪਹਿਲਾਂ ਵੀ ਸ਼ੇਅਰ ਕੀਤੀ ਹੋਈ ਹੈ ਜੀ। ਜੇਕਰ ਤੁਹਾਨੂੰ ਭਾਰੀ ਨਾਪ ਦੀਆਂ ਕਾਟਾਂ ਦੀ ਵੀਡੀਓ ਚਾਹੀਦੀ ਹੈ ਤਾਂ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ, ਆਪਾਂ ਅਗਲੀ ਵੀਡੀਓ ਇਸ 'ਤੇ ਬਣਾ ਦਾਂਗੇ। ਇਹ ਆਪਾਂ ਨੇ ਦੇਖੋ ਕੁੜਤੀ ਦਾ ਪੱਲਾ ਤਾਰ ਕੇ ਸਾਈਡ 'ਤੇ ਹੀ ਰੱਖਤਾ, ਕਿਉਂਕਿ ਮੈਨੂੰ ਇਹ ਹੁੰਦਾ ਜੀ ਮੈਂ ਆਪਣਾ ਜੇ ਕੱਪੜਾ ਤਾਰ ਕੇ ਸਾਈਡ 'ਤੇ ਇਸ ਲਈ ਰੱਖਦੀ ਹਾਂ ਵੀ ਕਈ ਵਾਰੀ ਭੁਲੇਖੇ ਨਾਲ ਆਪਾਂ ਦੁਬਾਰਾ ਚੱਕ ਕੇ ਉਹਦੇ ਵਿੱਚ ਕੋਈ ਕਾਟ ਨਾ ਪਾ ਦਈਏ। ਇਸ ਤੋਂ ਬਾਅਦ ਜੀ ਆਪਾਂ ਤਾਰਾਂਗੇ ਬਾਹਾਂ ਦਾ ਅਤੇ ਬੈਲਟ ਦਾ ਕੱਪੜਾ। ਬਾਹਾਂ ਦੀ ਲੰਬਾਈ ਲੈ ਲਾਂਗੇ, ਉਹਨਾਂ ਦੀ ਬਾਹਾਂ ਦੀ ਲੰਬਾਈ ਸਾਢੇ ਅਠਾਰਾਂ ਜੀ, ਇਸ ਲਈ ਆਪਾਂ ਇੱਕੀ ਇੰਚ ਵੱਧ ਰੱਖ ਇੱਕੀ ਇੰਚ ਕੱਪੜਾ ਬਾਹਾਂ ਦਾ ਤਾਰਾਂਗੇ।
ਕਿਉਂਕਿ ਅੱਧਾ ਕੁ ਇੰਚ ਤਾਂ ਮੈਂ ਊਈਂ ਕੱਪੜਾ ਵੱਧ ਰੱਖਦੀ ਹੁੰਦੀ ਹਾਂ ਵੀ ਕਈ ਵਾਰੀ ਕੋਈ ਕਾਣ ਕੂਣ ਨਿਕਲ ਜਾਂਦਾ, ਇੰਨੇ ਕੁ ਤਾਂ ਐਵੇਂ ਨਿਕਲ ਜਾਂਦਾ, ਕਈ ਖਿੱਚ ਕੇ ਮਿਣਿਆ ਜਾਵੇ ਤਾਂ ਕੱਪੜਾ ਘੱਟ ਜਾਂਦਾ। ਅਤੇ ਸੱਤ ਇੰਚ ਰੱਖਾਂਗੇ ਜੀ ਆਪਾਂ ਬੈਲਟ ਦਾ। ਇਹਦੇ ਵਿੱਚੋਂ ਇੱਕੀ ਪਲੱਸ ਸੱਤ ਇੰਚ ਬੈਲਟ ਦਾ ਕੱਪੜਾ ਰੱਖ ਕੇ ਆਪਾਂ ਪਹਿਲਾਂ ਇਹ ਤਾਰ ਦੇਣਾ। ਇਸ ਤੋਂ ਬਾਅਦ ਆਪਾਂ ਇਹਦੇ ਸਲਵਾਰ ਦੇ ਪੱਲੇ ਅਤੇ ਕੁੰਦੇ ਤਾਰਨੇ ਨੇ। ਹੁਣ ਇਸ ਤੋਂ ਬਾਅਦ ਜੀ ਆਪਣੇ ਕੋਲ ਕੱਪੜਾ ਡਬਲ ਫੋਲਡ ਕਰਕੇ ਬਚ ਗਿਆ ਇਕੱਤੀ, ਸਾਢੇ ਇਕੱਤੀ ਇੰਚ ਕੱਪੜਾ ਬਚ ਗਿਆ ਅਤੇ ਆਪਾਂ ਨੂੰ ਕੁੰਦਿਆਂ ਦੀ ਲੰਬਾਈ ਚਾਹੀਦੀ ਹੈ ਤੀਹ ਇੰਚ, ਡੇਢ ਇੰਚ ਆਪਣੇ ਕੋਲ ਆਰਾਮ ਨਾਲ ਜੀ ਜਿਹੜਾ ਹੈਗਾ ਵੀ ਕੱਪੜਾ ਸਲਵਾਰ ਲਈ। ਉਹਦੇ ਆਪਾਂ, ਕਿਉਂਕਿ ਇਹਦੀ ਸੱਠ ਇੰਚ ਦਾ ਫੇਰ ਹੋ ਗਿਆ, ਇਹਦੇ ਆਪਾਂ ਸਾਈਡ ਤੋਂ ਸਲਵਾਰ ਦੇ ਪੱਲੇ ਤਾਰ ਦਾਂਗੇ ਜੀ। ਇਹ ਵੀਡੀਓ ਤੁਸੀਂ ਧਿਆਨ ਨਾਲ ਦੇਖੀ ਜਾਇਓ, ਅੱਗੇ ਆਪਾਂ ਤੁਹਾਨੂੰ ਇਹ ਵੀ ਦੱਸਾਂਗੇ ਵੀ ਕਿਵੇਂ ਕਟਿੰਗ ਕਰੀਏ ਸਲਵਾਰ, ਕਿਵੇਂ ਪੱਲੇ ਤਾਰੀਏ। ਹੁਣ ਦੇਖੋ ਆਪਣੀਆਂ ਬਾਹਾਂ ਨਿਕਲ ਗਈਆਂ ਜੀ, ਬੈਲਟ ਦਾ ਕੱਪੜਾ ਨਿਕਲ ਗਿਆ ਅਤੇ ਕੁੜਤੀ ਦਾ ਕੱਪੜਾ ਨਿਕਲ ਗਿਆ। ਇਹ ਆਪਾਂ ਹੁਣ ਸਿਰਫ ਇਹਦੇ ਵਿੱਚੋਂ ਜਿਹੜੀ ਸਲਵਾਰ ਦੇ ਪੱਲੇ, ਕਿਉਂਕਿ ਗੋਡਿਆਂ ਵਾਲੀ ਸਲਵਾਰ ਬਣਾਉਣੀ ਹੈ, ਇਹ ਬਿਨਾਂ ਗੋਡਿਆਂ ਵਾਲੀ ਨਹੀਂ ਆਪਾਂ ਨੇ ਬਣਾਉਣੀ, ਅਤੇ ਹੈਗੀ ਵੀ ਭਾਰੀ ਨਾਪ ਦੀ ਹੈ, ਕਿਉਂਕਿ ਇਹਨਾਂ ਦੇ ਫਿਰ ਸਟੇਟ ਸਲਵਾਰ ਵਧੀਆ ਵੀ ਨਹੀਂ ਲੱਗਦੀ, ਸਲਵਾਰ ਆਪਾਂ ਨੇ ਹੈਵੀ ਉਹ ਬਣਾਉਣੀ ਹੈਗੀ। ਅਤੇ ਇਸ ਤੋਂ ਬਾਅਦ ਆਪਾਂ ਨੇ ਇੱਕ ਕੁੰਦੇ ਤਾਰਨੇ ਨੇ ਜੀ, ਇੱਕ ਤਾਰਨੇ ਨੇ ਪੱਲੇ। ਉਹ ਆਪਾਂ ਜਿਹੜਾ ਆਪਣੇ ਕੋਲ ਸਾਢੇ ਇਕੱਤੀ ਇੰਚ ਕੱਪੜਾ ਬਚਿਆ ਗਾ, ਇਹਦੇ ਵਿੱਚੋਂ ਬਣਾਵਾਂਗੇ, ਨਾਲੇ ਤਾਂ ਸਲਵਾਰ ਦੇ ਕੁੰਦੇ ਨਾਲੇ ਪੱਲੇ। ਇਹ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਮੈਂ ਦੱਸ ਰਹੀ ਹਾਂ ਵੀ ਕਿਵੇਂ ਆਪਾਂ ਨੇ ਇਹ ਤਾਰਨੇ ਨੇ। ਸਾਰਿਆਂ ਤੋਂ ਪਹਿਲਾਂ ਤਾਂ ਜੀ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਆ ਕਰੋ ਜੀ, ਤਾਂ ਕਿ ਕਿਸੇ ਦੇ ਕੰਮ ਆ ਸਕੇ। ਇਹ ਦੇਖੋ ਜੀ, ਆਪਾਂ ਹੁਣ ਜਿਹੜਾ ਮੈਂ ਤੁਹਾਨੂੰ ਦੱਸਿਆ ਸਾਢੇ ਇਕੱਤੀ ਇੰਚ ਕੱਪੜਾ, ਉਹ 'ਤੇ ਪ੍ਰੈਸ ਮਾਰਾਂਗੇ ਚੰਗੀ ਤਰ੍ਹਾਂ, ਇਹਦੇ ਵਲ ਕੱਢ ਕੇ ਆਪਾਂ ਇੱਕ ਸਾਈਡ ਤੋਂ ਜਿਹੜੇ ਸਲਵਾਰ ਦੇ ਪੱਲੇ ਨੇ ਇਹ ਤਾਰ ਲਾਂਗੇ। ਲੰਬਾਈ ਤਾਂ ਜੀ ਹੁਣ ਆਪਾਂ ਨੂੰ ਤੀਹ ਇੰਚ ਚਾਹੀਦੀ ਹੈ, ਇਕੱਤੀ ਹੈ, ਇੱਕ ਇੰਚ ਵੱਧੇ ਨੇ। ਉਹਦੇ ਪੱਲਿਆਂ ਦੀ ਕਾਟ ਦੀ ਤੁਹਾਡੇ ਨਾਲ ਮੈਂ ਸੈਂਟਰ 'ਚ ਕਾਟ ਪਾਉਣੀ, ਉਹ ਵੀਡੀਓ ਪਹਿਲਾਂ ਸ਼ੇਅਰ ਕੀਤੀ ਹੋਈ ਹੈ ਜੀ। ਇਹਦੇ ਵਿੱਚੋਂ ਇਕੱਲੇ ਆਪਾਂ ਕੁੰਦੇ ਕੱਟਣੇ ਦੱਸਾਂਗੇ ਅਤੇ ਕੁੰਦੇ ਆਪਾਂ ਕੱਟਾਂਗੇ ਵੀ ਘੱਟ ਜਗ੍ਹਾ 'ਚੋਂ, ਜਿਵੇਂ ਟੇਬਲ 'ਤੇ ਕੱਟ ਰਹੀ ਹਾਂ ਨਾ ਮੈਂ, ਇਹ ਟੇਬਲ ਦੀ ਜ਼ਿਆਦਾ ਚੌੜਾਈ ਨਹੀਂ ਹੈਗੀ ਜੀ। ਆਪਾਂ ਇਹ ਤੋਂ ਤੁਹਾਨੂੰ ਕੁੰਦੇ ਕੱਟ ਵੀ ਸੌਖੇ ਕਿਵੇਂ ਕੱਟੀਏ, ਜਿਵੇਂ ਹੁਣ ਘੱਟ ਜਗ੍ਹਾ 'ਚ ਆਪਾਂ ਨੂੰ ਸਲਵਾਰ ਕੱਟਣੀ ਪੈ ਜੇ ਤਾਂ ਆਪਾਂ ਵੀ ਕਿਵੇਂ ਕੱਟੀਏ, ਤੁਹਾਨੂੰ ਇਹ ਵੀ ਮੈਂ ਦੱਸੂੰਗੀ। ਇਹ ਪਹਿਲਾਂ ਆਪਾਂ ਪ੍ਰੈਸ ਕਰਕੇ ਜੀ ਜਿਹੜੇ ਆਪਣੇ ਕੁੰਦੇ ਪੱਲੇ ਨੇ ਉਹ ਤਾਰ ਦਾਂਗੇ। ਪੱਲਿਆਂ ਦੇ ਵਿੱਚ ਸਲਵਾਰ ਦੇ ਜਿਹੜੇ ਪੱਲੇ ਨੇ ਜੀ ਇਸ ਤਰੀਕੇ ਨਾਲ ਤਾਰੇ ਜਾਂਦੇ ਨੇ, ਜਿਵੇਂ ਜੇ ਮੂਹਰੀ ਮਤਲਬ ਕਿ ਬਾਰਾਂ ਛੇ ਇੰਚ ਹੈ ਤਾਂ ਉਹਨਾਂ ਦੇ ਜਿਹੜੇ ਸਲਵਾਰ ਦੇ ਪੱਲਿਆਂ ਦੀ ਚੌੜਾਈ ਸੀਗੀ ਤਾਂ ਸਾਢੇ ਕੁ ਦਸ ਇੰਚ ਤਾਰੇ ਜਾਂਦੇ ਉਹ, ਜਾਂ ਗਿਆਰਾਂ ਇੰਚ, ਇਸ ਤੋਂ ਵੱਧ ਨਹੀਂ ਤਾਰਨੇ, ਕਿਉਂਕਿ ਫਿਰ ਮੂਹਰੀ ਦੇ ਵਿੱਚ ਕੁੰਦਾ ਵੀ ਥੋੜ੍ਹਾ ਜਿਹਾ ਜ਼ਰੂਰ ਆਉਣਾ ਚਾਹੀਦਾ ਗਾ, ਵੀ ਇਹ ਨਾ ਹੋਵੇ ਵੀ ਆਪਾਂ ਨੇ ਪੱਲੇ ਜਿਹੜੇ ਚੌੜੇ ਤਾਰ ਲਏ, ਉਹ ਵਧੀਆ ਨਹੀਂ ਲੱਗਦੇ। ਇਹ ਮੈਂ ਇਹਨਾਂ ਦੀ ਮੂਹਰੀ ਹੈ ਜੀ ਸੱਤ ਇੰਚ, ਮੈਂ ਬਾਰਾਂ ਇੰਚ ਚੌੜੇ ਇਹਦੇ ਸਲਵਾਰ ਦੇ ਪੱਲੇ ਤਾਰ ਰਹੀ ਹੈਗੀ।
ਇਹ ਤਿਆ ਵੀ ਇਹਦੇ ਸਲਾਈਆਂ 'ਚ ਆ ਕੇ ਇਹਨਾਂ ਨੇ ਸਾਢੇ ਕੁ ਪੰਜ ਇੰਚ ਦੇ ਰਹਿ ਜਾਣੀ ਹੈ ਜੀ ਚੌੜਾਈ ਪੱਲਿਆਂ ਦੀ, ਅਤੇ ਬਾਕੀ ਡੇਢ ਕੁ ਇੰਚ ਪੈ ਜਾਣਾ ਇਹਦੇ ਵਿੱਚ ਕੁੰਦਾ। ਉਹਦੇ ਨਾਲ ਆਪਣੀ ਮੂਹਰੀ ਜਿਹੜੀ ਬਹੁਤ ਵਧੀਆ ਬਣਦੀ ਹੈਗੀ। ਇਹ ਦੇਖੋ ਜੀ, ਇਹ ਆਪਣੇ ਪੱਲੇ ਹੋ ਗਏ ਦੋਨੋਂ। ਇਹ ਆਪਾਂ ਪੱਲੇ ਤਾਰਤੇ ਜੀ, ਇਹਨੂੰ ਵੀ ਆਪਾਂ ਸਾਈਡ 'ਤੇ। ਹੁਣ ਤੁਹਾਨੂੰ ਮੈਂ ਕੁੰਦੇ ਕੱਟਣੇ ਦੱਸਦੀ ਹਾਂ ਵੀ ਆਪਾਂ ਕੁੰਦਿਆਂ ਦੀ ਕਟਿੰਗ ਕਿਵੇਂ ਕਰੀਏ। ਮੈਂ ਤਾਂ ਹਮੇਸ਼ਾ ਟੇਬਲ 'ਤੇ ਸਲਵਾਰ ਕੱਟਦੀ ਹਾਂ ਜੀ, ਭਾਵੇਂ ਕਿੰਨੀ ਵੀ ਹੈਵੀ ਹੋਵੇ, ਮੈਨੂੰ ਕੋਈ ਦਿੱਕਤ ਨਹੀਂ ਆਉਂਦੀ ਜੀ। ਮੈਂ ਤਾਂ ਬਸ ਟੇਬਲ 'ਤੇ ਡਬਲ ਫੋਲਡ ਕਰਕੇ ਕੱਪੜੇ ਦੀ ਤੈਅ ਕੰਨੀ ਨਾਲ ਕੰਨੀ ਮਿਲਾ ਕੇ ਐਵੇਂ ਹੀ ਕੁੰਦੇ ਕੱਟਦੀ ਹਾਂ। ਤੁਹਾਨੂੰ ਵੀ ਮੈਂ ਅੱਜ ਉਹ ਤਰੀਕਾ ਸ਼ੇਅਰ ਕਰ ਰਹੀ ਹਾਂ। ਜੇਕਰ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ ਜ਼ਰੂਰ ਕਰ ਦਿਓ ਜੀ, ਕਮੈਂਟ ਕਰਕੇ ਵੀ ਦੱਸਿਓ। ਇਹ ਦੇਖੋ ਜੀ, ਇਹਨੂੰ ਆਪਾਂ ਪੁੱਠਾ ਕਰਕੇ ਡਬਲ ਕਰ ਲਿਆ। ਇਕੱਤੀ ਇਕੱਤੀ ਇੰਚ ਦੀਆਂ ਡਬਲ ਲੰਬਾਈਆਂ ਨੇ ਆਪਣੇ ਕੋਲ। ਹੁਣ ਆਪਾਂ ਨੇ ਡਬਲ ਕਰਨ ਤੋਂ ਬਾਅਦ ਉਹਨੂੰ ਫੋਰ ਫੋਲਡ ਕਰ ਲਿਆ, ਜਿਵੇਂ ਕਿ ਕੰਨੀ ਨਾਲ ਕੰਨੀ ਮਿਲਾ ਕੇ ਫੋਲਡ ਕਰ ਲਿਆ। ਇੱਕ ਸਾਈਡ ਆਪਣੀ ਜੁਆਇੰਟ ਰਹੂਗੀ ਜੀ, ਇੱਕ ਸਾਈਡ ਓਪਨ ਸਾਈਡ ਹੋ ਗਿਆ। ਇਹ ਜਿਵੇਂ ਆਪਾਂ ਕਿ ਕੁੜਤੀ ਦੇ ਵਿੱਚ ਵੀ ਲਾ ਲਓ ਪਲਸ ਕਾਟਾਂ ਪਾਉਂਦੇ ਹਾਂ, ਉਵੇਂ ਮੈਂ ਸਲਵਾਰ ਦੀਆਂ ਪਾਉਂਗੀ ਜੀ। ਤੁਹਾਨੂੰ ਦੱਸ ਰਹੀ ਹਾਂ ਹੁਣ ਮੈਂ, ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖ ਲਿਓ ਵੀ ਜਿਵੇਂ ਮੈਂ ਕੱਪੜਾ ਰੱਖਿਆ ਉਵੇਂ ਰੱਖ ਲਿਓ। ਬਾਕੀ ਸਾਰਿਆਂ 'ਚੋਂ ਪਹਿਲਾਂ ਤਾਂ ਜੀ ਆਪਣੇ ਪ੍ਰੈਸ ਲਾਉਣੀ ਜ਼ਰੂਰੀ ਹੈਗੀ, ਕਿਉਂਕਿ ਦੇਖੋ ਵੀ ਜਿਹੜਾ ਪਸ਼ਮੀਨੇ ਦੇ ਵੀ ਅੱਜ ਕੱਲ੍ਹ ਸੂਟ ਵੀ ਬਹੁਤ ਵਧੀਆ ਪਸ਼ਮੀਨਾ ਆ ਰਿਹਾ ਹੈਗਾ। ਸਿੰਥੈਟਿਕ ਜੇ ਪਸ਼ਮੀਨੇ 'ਚ ਵੱਟ ਨਹੀਂ ਪੈਂਦੇ ਜੀ, ਪਰ ਜਿਹੜਾ ਵਧੀਆ ਕਾਟਨ ਗਰਮ ਕੱਪੜਾ ਹੁੰਦਾ ਉਹਦੇ ਵਿੱਚ ਵਲ ਪੈ ਜਾਂਦੇ ਨੇ। ਇਹਨੂੰ ਆਪਾਂ ਪ੍ਰੈਸ ਕਰ ਲਾਂਗੇ ਜੀ, ਤਾਂ ਕਿ ਕਿਤੇ ਕੱਪੜਾ ਇਕੱਠਾ ਹੋਇਆ ਨਾ ਰਹਿ ਜੇ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਕਾਟਾਂ ਪਾਵਾਂਗੇ। ਕਿਤੋਂ ਕੋਈ ਉੱਚਾ ਨੀਵਾਂ ਕੱਪੜਾ ਹੁੰਦਾ ਉਹ ਵੀ ਆਪਾਂ ਸਾਫ਼ ਸਹੀ ਕਰ ਲਾਂਗੇ ਇਹਨੂੰ। ਇਹਦਾ ਜੀ ਡਬਲ ਫੋਲਡ ਵੀ ਆਪਣੇ ਸਲਵਾਰ ਦੇ ਪੱਲੇ ਤਾਰ ਕੇ ਵੀ ਇਹਦੀ ਜਿਹੜੀ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਚੌੜਾਈ ਹੈ, ਕਿਉਂਕਿ ਸਲਵਾਰ ਪੂਰੀ ਵਧੀਆ ਬਣ ਜੂਗੀ ਇਹਦੇ ਨਾਲ ਹੈਵੀ। ਜੇਕਰ ਤੁਸੀਂ ਗੋਡਿਆਂ ਵਾਲੀ ਸਲਵਾਰ ਬਣਾਉਣਾ ਚਾਹੁੰਦੇ ਹੋ ਤਾਂ ਉਹ ਵੀ ਜੀ ਆਪਾਂ ਵੀਡੀਓ ਸਾਢੇ ਤਿੰਨ ਮੀਟਰ ਵਾਲੀ ਚੋਂ ਕਰ ਦਾਂਗੇ। ਇਹ ਦੇਖੋ ਜੀ, ਇਹ ਤਾਂ ਚਾਰ ਤਹਿਆਂ ਹੋ ਗਈਆਂ ਮੇਰੇ ਕੋਲ ਡਬਲ ਫੋਲਡ ਕਰਕੇ, ਕਿਉਂਕਿ ਇੱਕ ਤਾਂ ਇਹ ਕੱਪੜਾ ਲੰਬਾਈ 'ਚ ਡਬਲ ਹੋ ਗਿਆ, ਇੱਕ ਚੌੜਾਈ 'ਚ ਡਬਲ ਹੋ ਗਿਆ। ਇਹਦੀਆਂ ਆਪਾਂ ਚਾਰ ਤਹਿਆਂ ਬਣਾ ਲਈਆਂ। ਇਹਨੂੰ ਹੁਣ ਆਪਾਂ ਨੇ ਦੇਖੋ ਜੀ ਐਵੇਂ ਵਿਛਾ ਲਿਆ। ਤੁਸੀਂ ਧਿਆਨ ਨਾਲ ਦੇਖੋ, ਇੱਧਰਲੀ ਸਾਈਡ ਮੇਰੀ ਜੁਆਇੰਟ ਹੈ ਜੀ, ਇੱਧਰੋਂ ਵੀ ਦੇਖ ਜੁੜਿਆ ਹੋਇਆ ਇੱਕ ਪਾਸਿਓਂ, ਕਿਉਂਕਿ ਇਹ ਡਬਲ ਲੰਬਾਈ 'ਚ ਵੀ ਡਬਲ ਕਰਿਆ ਹੋਇਆ, ਚੌੜਾਈ 'ਚ ਵੀ ਡਬਲ ਕਰਿਆ ਹੋਇਆ, ਅਤੇ ਇਹਦੀਆਂ ਚਾਰ ਤਹਿਆਂ ਨੇ। ਮੈਂ ਤਾਂ ਹੀ ਕੈਮਰਾ ਘੁਮਾ ਕੇ ਦਿਖਾਇਆ ਤੁਹਾਨੂੰ, ਕਿਉਂਕਿ ਚੰਗੀ ਤਰ੍ਹਾਂ ਤੁਹਾਨੂੰ ਪਤਾ ਲੱਗਣਾ ਚਾਹੀਦਾ ਜੀ। ਜਿਹੜੀ ਜਿਵੇਂ ਇਹ ਸਾਈਡਾਂ ਵਾਲਾ ਪਾਸਾ ਓਪਨ ਸਾਈਡ ਹੈ ਜੀ, ਉੱਧਰੋਂ ਵੱਧ ਘੱਟ ਹੋ ਜੇ ਕੋਈ ਗੱਲ ਨਹੀਂ, ਪਰ ਜਿਹੜੀ ਸਾਈਡ ਜਿਵੇਂ ਡਬਲ ਕਰਿਆ ਹੋਇਆ ਜੁਆਇੰਟ ਹੁੰਦਾ ਗਾ, ਉੱਥੋਂ ਤੁਸੀਂ ਇਕਸਾਰ ਕਰ ਲਿਓ।
ਹੁਣ ਆਪਾਂ ਕੁੰਦਿਆਂ ਦੇ ਜਿਹੜੇ ਨਿਸ਼ਾਨ ਨੇ ਉਹ ਲਾਵਾਂਗੇ। ਨਿਸ਼ਾਨ ਸੇਮ ਉਵੇਂ ਹੀ ਲੱਗਣਗੇ ਜੀ, ਬਸ ਇਹ ਜਿਵੇਂ ਕਿੱਥੇ ਤਾਂ ਆਪਾਂ ਡਬਲ ਕਰਕੇ ਜ਼ਿਆਦਾ ਚੌੜਾਈ 'ਚ ਵਿਛਾ ਲੈਂਦੇ ਹਾਂ, ਉਹ ਜ਼ਿਆਦਾ ਜਗ੍ਹਾ ਘੇਰਦਾ। ਇਹ ਆਪਾਂ ਨੇ ਫੋਰ ਫੋਲਡ ਕਰ ਲਿਆ ਜੀ, ਉਹਨੂੰ ਵੀ ਡਬਲ ਕਰ ਲਿਆ, ਪਹਿਲਾਂ ਲੰਬਾਈ 'ਚ ਡਬਲ ਕਰ ਲਿਆ, ਫਿਰ ਚੌੜਾਈ 'ਚ ਵੀ ਡਬਲ ਕਰ ਲਿਆ। ਹੁਣ ਆਪਾਂ ਨੇ ਕੀ ਕਰਨਾ, ਜਿਹੜੀ ਸਾਈਡ ਜੁਆਇੰਟ ਹੈ, ਜੁਆਇੰਟ ਜਿਵੇਂ ਕੰਨੀਆਂ ਆ ਗਈਆਂ, ਕੰਨੀਆਂ ਤੇ ਦੂਸਰੇ ਵੀ ਉਲਟ ਸਾਈਡ ਜਿਹੜਾ ਪਾਸਾ ਜੁੜਿਆ ਹੋਇਆ ਗਾ, ਉੱਧਰਲੀ ਸਾਈਡ 'ਚੋਂ ਨਾਪਣਾ ਅਤੇ ਇੱਧਰੋਂ ਨਾਪਣਾ। ਹੁਣ ਦੇਖੋ ਜੀ, ਇਹਦੀ ਲੰਬਾਈ ਹੈ ਸਾਢੇ ਕੁ ਇਕੱਤੀ ਇੰਚ ਲੰਬਾਈ ਹੈਗੀ, ਇੰਚ ਡੇਢ ਇੰਚ ਕੱਪੜਾ ਵੱਧਦਾ ਹੀ ਆ ਆਪਣਾ, ਘੱਟਦਾ ਨਹੀਂ ਹੈਗਾ। ਅਤੇ ਇੱਧਰੋਂ ਵੀ ਆਪਣੀ ਇੰਨੀ ਕੁ ਆ, ਇਕੱਤੀ ਕੁ ਇੰਚ ਦੀ ਲੰਬਾਈ ਇੱਧਰੋਂ ਹੈਗੀ। ਇਹਦਾ ਆਪਾਂ ਇਕੱਤੀ ਦਾ ਸੈਂਟਰ ਅੱਧ ਕਰ ਲੈਣਾ ਗਾ। ਇਕੱਤੀ ਦਾ ਅੱਧ ਹੋ ਗਿਆ ਜੀ ਸਾਢੇ ਪੰਦਰਾਂ। ਸਾਢੇ ਪੰਦਰਾਂ 'ਤੇ ਮੈਂ ਇੱਥੇ ਨਿਸ਼ਾਨ ਲਾਇਆ ਗਾ, ਜਿਹੜਾ ਸਾਈਡ ਜੁੜੀ ਹੋਈ ਹੈਗੀ ਕੁੰਦਿਆਂ ਦੀ। ਅਤੇ ਲੰਬਾਈ ਸ ਇਹ ਲੰਬੇ ਲੋਟ 'ਤੇ ਵਿਛਾਇਆ ਹੋਇਆ ਜੀ, ਲੰਬੇ ਲੋਟ ਚੌੜਾਈ ਨੂੰ ਡਬਲ ਫੋਲਡ ਕਰਿਆ ਹੋਇਆ ਗਾ। ਹੁਣ ਆਪਾਂ ਨੇ ਲੰਬਾਈ ਲੋਟ 'ਤੇ ਕੁੰਦਾ ਨਾਪ ਲੈਣਾ ਜੀ, ਜਿਵੇਂ ਆਪਾਂ ਨੇ ਤੀਹ ਇੰਚ ਦਾ ਕੁੰਦਾ ਕੱਟਣਾ ਅਤੇ ਢਾਈ ਇੰਚ ਆਪਾਂ ਨੇ ਮੂਹਰੀ ਦਾ ਲੈ ਲਿਆ। ਇੱਥੋਂ ਆਪਾਂ ਉਹ ਪੰਦਰਾਂ ਇੰਚ ਦੇ ਨਿਸ਼ਾਨ ਨਾਲ ਮੇਲ ਦੇਣਾ ਇਹਨੂੰ ਨਿਸ਼ਾਨ ਨੂੰ। ਇਹ ਜੀ ਬਸ ਇੱਕ ਗੱਲ ਦੇ ਧਿਆਨ ਰੱਖਿਓ ਜੀ, ਜਦੋਂ ਆਪਾਂ ਕੁੰਦੇ ਕਟਿੰਗ ਕਰਨੇ ਨੇ ਤਾਂ ਸਿਰਫ ਦੋ ਤਹਿਆਂ ਚੱਕਣੀਆਂ ਨੇ ਆਪਾਂ, ਇੱਕ ਸਾਈਡ ਵਾਲੀਆਂ ਦੋ ਤਹਿਆਂ, ਵੀ ਚਾਰੋਂ ਤਹਿਆਂ 'ਚ ਕੈਂਚੀ ਨਹੀਂ ਲਾਉਣੀ, ਸਿਰਫ ਦੋ ਤਹਿਆਂ ਚੱਕ ਕੇ ਤੁਸੀਂ ਕਟਿੰਗ ਕਰ ਦਿਓ। ਪੰਦਰਾਂ ਇੰਚ ਵਾਲੇ ਨਿਸ਼ਾਨ 'ਤੇ ਅੱਧ 'ਚ ਜਾ ਕੇ ਕਟਿੰਗ ਛੱਡ ਦਿਓ। ਇਹ ਦੇਖੋ ਜੀ, ਇਹ ਦੋ ਤਹਿਆਂ ਨੇ, ਇਹਨੂੰ ਦੋ ਤਹਿਆਂ ਨੂੰ ਆਪਾਂ ਸਾਈਡ 'ਤੇ ਫੋ ਮੋੜ ਦਾਂਗੇ ਤਾਂ ਕਿ ਦੁਬਾਰੇ ਆਪਣਾ ਇਹ 'ਤੇ ਕੋਈ ਕੱਟ ਨਾ ਪੈ ਜੇ। ਇੱਕ ਕੁੰਦਾ ਜੀ ਆਪਣਾ ਉੱਪਰ ਨੂੰ ਫੋਲਡ ਹੋ ਗਿਆ, ਇੱਕ ਜੀ ਆਪਣਾ ਹੋ ਗਿਆ ਝੋਲੀ ਵਾਲੀ ਸਾਈਡ। ਦੇਖ ਸਕਦੇ ਹੋ ਜਿਹੜੀ ਮੈਂ ਹੁਣ ਉੱਪਰ ਨੂੰ ਫੋਲਡ ਕੀਤੀ ਆ, ਝੋਲੀ ਵਾਲੀ ਸਾਈਡ ਹੈ, ਇਹ ਦੇਖ ਸਕਦੇ ਹੋ। ਇਹ ਹੁਣ ਇੱਕ ਇਹ ਨੀਚੇ ਇੱਧਰੋਂ ਚੋ ਰੱਖਿਆ ਜਾਊਗਾ, ਇੱਧਰ ਕੁੰਦਾ ਰੱਖਿਆ ਜਾਊਗਾ ਜੀ, ਉੱਪਰਲੀ ਸਾਈਡ ਆਪਣੀ ਉੱਪਰ ਬਲਾਂ ਵਾਲੀ ਸਾਈਡ ਆ ਗਈ। ਇਹਦੀ ਹੁਣ ਝੋਲੀ ਦੇਖ ਤੁਸੀਂ ਉੱਪਰ ਦੇਖ ਸਕਦੇ ਹੋ, ਇਹ ਕੱਪੜਾ ਝੋਲੀ ਵਾਲਾ ਇਹਦਾ ਉੱਪਰ ਪਿਆ ਗਾ। ਹੁਣ ਆਪਾਂ ਇੱਧਰੋਂ ਲੰਬਾਈ ਲੈਣੀ ਆ, ਨੀਚੇ ਤੱਕ ਦੇਖ ਲੈਣਾ ਜੀ, ਜਿੱਥੇ ਆਪਣਾ ਤੀਹ ਇੰਚ ਬਣਦਾ ਉੱਥੇ ਨਿਸ਼ਾਨ ਲਾ ਲੈਣਾ। ਨਿਸ਼ਾਨ ਲਾ ਕੇ ਆਪਾਂ ਢਾਈ ਇੰਚ ਮੂਹਰੀ ਦਾ ਰੱਖ ਲਿਆ। ਹੁਣ ਤੁਸੀਂ ਇਸ ਗੱਲ ਦਾ ਗੌਰ ਕਰਿਓ, ਪਹਿਲਾਂ ਮੈਂ ਉੱਪਰ ਵੀ ਇੱਧਰਲੀ ਸਾਈਡ ਤੋਂ ਕੁੰਦਾ ਰੱਖਿਆ ਸੀ, ਹੁਣ ਮੈਂ ਉਹਦੇ ਉਲਟ ਸਾਈਡ ਤੋਂ ਰੱਖ ਰਹੀ ਹਾਂ। ਇਹ ਆਪਣੇ ਕੁੰਦਿਆਂ ਦੀ ਕਟਿੰਗ ਹੋ ਰਹੀ ਹੈਗੀ। ਹੁਣ ਇੱਥੇ ਵੀ ਆਪਾਂ ਨੇ ਢਾਈ ਇੰਚ ਦਾ ਨਿਸ਼ਾਨ ਲਾਉਣਾ ਜੀ, ਅਤੇ ਇਹਨੂੰ ਉਹੀ ਪੰਦ ਜਿੱਥੋਂ ਆਪਾਂ ਉੱਪਰ ਫੋਲਡ ਕਰਤਾ ਉਹਦੇ ਪੰਦਰਾਂ ਇੰਚ ਤੱਕ ਅੱਧ ਤੱਕ ਇਹਨੂੰ ਮੇਲ ਦੇਣਾ। ਇਸ ਤਰੀਕੇ ਨਾਲ ਆਪਣੇ ਦੋਨੋਂ ਕੁੰਦਿਆਂ ਦੀ ਜਿਹੜੀ ਕਟਿੰਗ ਹੋ ਜੂਗੀ। ਇਹ ਦੇਖੋ ਜੀ, ਹੁਣ ਆਪਾਂ ਨੇ ਦੋਏ ਜਿਹੜੇ ਕੁੰਦੇ ਨੇ ਉਹ ਕਟਿੰਗ ਕਰ ਲਏ।
ਹੁਣ ਦੋਏ ਕੁੰਦੇ ਕਟਿੰਗ ਕਰਨ ਤੋਂ ਬਾਅਦ ਤੁਹਾਨੂੰ ਦਿਖਾ ਰਿਹਾ ਜੀ। ਇਹਦੀ ਇੱਕ ਸਾਈਡ ਤੋਂ ਆਪਾਂ ਜਦੋਂ ਕਟਿੰਗ ਕੀਤਾ ਸੀਗਾ ਪੰਦਰਾਂ ਪੰਦਰਾਂ ਇੰਚ ਤੇ ਆਪਾਂ ਦੋਨੋਂ ਜਿਵੇਂ ਇੱਕ ਸਾਈਡ ਦੂਜੀ ਸਾਈਡ ਤੋਂ ਆਉਣਾ, ਫਿਰ ਦੂਜੇ ਪਾਸਿਓਂ ਦੂਜੀ ਸਾਈਡ ਤੇ ਆਉਣਾ, ਆਪਾਂ ਨੇ ਇਸ ਤਰੀਕੇ ਨਾਲ ਕੁੰਦੇ ਕਟਿੰਗ ਕਰੇ ਨੇ। ਹੁਣ ਇਹ ਆਪਣਾ ਝੋਲੀ ਵਾਲਾ ਸਾਈਡ ਆ ਗਈ ਜੀ। ਇੱਥੋਂ ਆਪਾਂ ਨੇ ਦਸ ਇੰਚ ਦੀ ਝੋਲੀ ਰੱਖ ਕੇ ਕੱਟ ਦੇਣਾਗਾ। ਤੇ ਇਹ ਤੁਸੀਂ ਦੇਖ ਸਕਦੇ ਹੋ, ਇਹ ਹੋ ਗਏ ਜੀ ਆਪਣੇ ਵੀ ਜਿਹੜੀ ਸਾਈਡ ਪੱਲਿਆਂ ਨਾਲ ਜੁੜੂਗੀ, ਚਾਰ ਤਹਿਾਂ ਹੋ ਗਈਆਂ ਇਹਦੀਆਂ, ਤੁਸੀਂ ਦੇਖ ਸਕਦੇ ਹੋ ਚਾਰ ਕੁੰਦੇ ਹੋ ਗਏ। ਦੂਸਰੀ ਸਾਈਡ ਜਿਹੜੀ ਸਾਈਡੋਂ ਮੈਂ ਕੱਟੇ ਸੀਗੇ ਇਕੱਠੇ ਕਰਕੇ, ਉਹ ਝੋਲੀ ਹੋ ਗਈ ਉੱਧਰਲੀ ਸਾਈਡ ਤੋਂ। ਪੂਰੀ ਭਾਰੀ ਸਲਵਾਰ ਬਣ ਗਈ ਜੀ ਆਪਣੀ, ਨਾਲੇ ਬਿਲਕੁਲ ਸੌਖਾ ਤਰੀਕਾ। ਤੇ ਮੈਂ ਹਮੇਸ਼ਾ ਜਿੰਨੀ ਵੀ ਮਰਜ਼ੀ ਭਾਰੀ ਸਲਵਾਰ ਹੋਵੇ, ਮੈਂ ਟੇਬਲ 'ਤੇ ਖੜ੍ਹ ਕੇ ਕੱਟਦੀ ਹਾਂ ਜੀ। ਜੇਕਰ ਵੀਡੀਓ ਦੇ ਵਿੱਚ ਕੋਈ ਨਹੀਂ ਸਮਝ ਆਈ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਆਪਾਂ ਇੱਕ ਦਿਨ ਆਰਾਮ ਨਾਲ ਤੁਹਾਨੂੰ ਨੀਚੇ ਵਿਛਾ ਕੇ ਪੂਰੀ ਵੀਡੀਓ ਸਿਰਫ ਡਰਾਫ ਕਰਕੇ ਦੱਸ ਦਾਂਗੇ। ਇਹ ਜੀ ਆਪਣੀ ਸਲਵਾਰ ਦੀ ਕਟਿੰਗ ਹੋ ਗਈ। ਇਸ ਤਰੀਕੇ ਨਾਲ ਤੁਸੀਂ ਹੈਵੀ ਨਾਪ ਦਾ ਵੀ ਸੂਟ ਸਾਢੇ ਤਿੰਨ ਮੀਟਰ 'ਚੋਂ ਆਰਾਮ ਨਾਲ ਬਣਾ ਸਕਦੇ ਹੋ, ਪਰ ਸੂਟ ਜਿਹੜਾ ਆਲ ਓਵਰ ਹੋਵੇ, ਕਿਉਂਕਿ ਮੈਚਿੰਗ 'ਚੋਂ ਥੋੜ੍ਹਾ ਜਿਹਾ ਦਿੱਕਤ ਆਉਂਦੀ ਆ ਭਾਰੀ ਨਾਪ ਬਣਾਉਣ ਦੀ। ਇਹ ਹੁਣ ਆਪਣੀ ਕੁੜਤੀ ਦਾ ਕੱਪੜਾ ਹੋ ਗਿਆ ਜੀ ਅਤੇ ਬਾਹਾਂ ਦਾ ਕੱਪੜਾ ਹੋ ਗਿਆ। ਇਹ 'ਚੋਂ ਆਪਾਂ ਨੇ ਉਹ ਕੱਟ ਦੇਣਾ ਜੀ। ਉਹਨਾਂ ਦੀਆਂ ਵੀਡੀਓ ਆਪਾਂ ਪਹਿਲਾਂ ਵੀ ਤੁਹਾਡੇ ਨਾਲ ਸ਼ੇਅਰ ਕਰ ਚੁੱਕੇ ਹਾਂ। ਇਸ ਲਈ ਸਾਢੇ ਤਿੰਨ ਮੀਟਰ ਦੇ ਸੂਟ 'ਚੋਂ ਵੀ ਆਰਾਮ ਨਾਲ ਭਾਰੀ ਨਾਪ ਦਾ ਸੂਟ ਬਣ ਜਾਂਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਜੀ।